ਸੁਰਮਈ ਸ਼ਾਮ ਸਮੇਂ ਅਪਣੱਤ ਭਰੇ ਬੋਲ। ਸੁਰਮਈ ਸ਼ਾਮ ਉੱਤਰ ਰਹੀ ਸੀ। ਫਲੈਟੀਜ਼ ਹੋਟਲ ਦੇ ਬਾਹਰ ਦੋਸਤ ਮਿੱਤਰ ਇੱਕ ਦੂਜੇ ਨੂੰ ਮਿਲ ਰਹੇ ਸਨ। ਸਾਂਝਾਂ ਬਣ ਰਹੀਆਂ ਸਨ। ਮੈਂ, ਸਤਨਾਮ ਮਾਣਕ ਤੇ ਰਘਬੀਰ ਸਿੰਘ ਤੇ ਉਸਦੀ ਪਤਨੀ ਖੜੋਤੇ ਸਾਂ। ਇੱਕ ਪਾਕਿਸਤਾਨੀ ਲੇਖਕ ਤੇ ਉਸਦੇ ਨਾਲ ਖੜੋਤੀ ਬੀਬੀ ਸਾਡੇ ਵੱਲ ਔਹਲੇ। ਦੁਆ ਸਲਾਮ ਹੋਈ। ਉਹਨਾਂ ਨੇ ਹੁਣੇ ਸਾਨੂੰ ਹਾਲ ਵਿੱਚ ਬੋਲਦਿਆਂ ਸੁਣਿਆ ਸੀ। ਲੇਖਕ ਜ਼ਾਹਿਦ ਹਸਨ ਨੇ ਬੀਬੀ ਦਾ ਤੁਆਰਫ਼ ਕਰਾਇਆ, "ਇਹਦਾ ਨਾਂ ਜ਼ੋਇਆ ਹੈ। ਇਹ ਵੀ ਬਹੁਤ ਵਧੀਆ ਕਹਾਣੀਆਂ ਲਿਖਦੀ ਹੈ।" ਜ਼ੋਇਆ ਨੇ ਦੋਵੇਂ ਹੱਥ ਨਾਂਹ ਵਿੱਚ ਹਿਲਾਏ, "ਓ ਛੱਡੋ ਜੀ, ਮੈਨੂੰ ਮਸ਼ਹੂਰ ਹੋਣ ਦਾ ਕੋਈ ਸ਼ੌਕ ਨਹੀਂ।" ਸਾਦਾ ਕੱਪੜੇ, ਸਲਵਾਰ ਕਮੀਜ਼, ਬਹੁਤ ਹੀ ਸ਼ਾਂਤ ਅਤੇ ਸਾਊ ਦਿੱਖ, ਬੋਲਾਂ ਵਿੱਚ ਡੂੰਘੀ ਅਪਣੱਤ, ਜਿਵੇਂ ਅਸੀਂ ਰੋਜ਼ ਹੀ ਇੱਕ ਦੂਜੇ ਨੂੰ ਮਿਲਣ-ਗਿਲਣ ਵਾਲੇ ਹੋਈਏ। "ਤੁਸੀਂ ਲਾਹੌਰ ਆਏ ਓ? ਲਾਹੌਰ ਵੇਖਣ ਨੂੰ ਤੁਹਾਡਾ ਜੀਅ ਨਹੀਂ ਕਰਦਾ?" ਜ਼ੋਇਆ ਨੇ ਪੁੱਛਿਆ ਤਾਂ ਸਾਡਾ ਸਾਂਝਾ ਜਵਾਬ ਸੀ, "ਅਜੇ ਰਾਤੀਂ ਤਾਂ ਆਏ ਹਾਂ ਤੇ ਅੱਜ ਸਾਰਾ ਦਿਨ ਕਾਨਫਰੰਸ ਵਿੱਚ ਲੰਘ ਗਿਆ। ਹੁਣ ਰਾਤ ਹੋ ਚੱਲੀ ਹੈ ਤੇ ਹੋਰ ਘੜੀ ਨੂੰ ਹਾਲ ਅੰਦਰ ਮੁਸ਼ਾਇਰਾ ਸ਼ੁਰੂ ਹੋ ਜਾਣਾ ਏ। ਉਂਜ ਲਾਹੌਰ ਕਿਉਂ ਨਹੀਂ ਵੇਖਣਾ? ਲਾਹੌਰ ਵੇਖਣ ਹੀ ਤਾਂ ਆਏ ਹਾਂ।" ਫਿਰ ਉਹ ਅਪਣੱਤ ਭਰੇ ਬੋਲ ਸਨ, "ਹੁਣ ਇੱਥੇ ਖੜੋਤੇ ਕੀ ਕਰਦੇ ਓ? ਜੇ ਕੋਈ ਨਜ਼ਮ ਨਹੀਂ ਪੜ੍ਹਨੀ ਤੇ ਮੁਸ਼ਾਇਰੇ ਉੱਤੇ ਵਕਤ ਸਿਰ ਪਹੁੰਚਣ ਦੀ ਮਜਬੂਰੀ ਨਹੀਂ ਤਾਂ ਆਓ ਤੁਹਾਨੂੰ ਲਾਰੈਂਸ ਗਾਰਡਨ ਦਿਖਾਈਏ, ਲਾਹੌਰ ਦੀ ਮਾਲ ਉੱਤੇ ਫਿਰਾਈਏ।" ਇੰਨਾ ਪਾਕੀਜ਼ਾ ਸੱਦਾ ਸੀ ਕਿ ਠੁਕਰਾਉਣ ਨੂੰ ਜੀਅ ਨਹੀਂ ਸੀ ਕਰਦਾ। ਮਾਣਕ ਤਾਂ ਆਪਣੀ ਅਖ਼ਬਾਰ ਦੇ ਟਰੱਸਟੀ ਪ੍ਰੇਮ ਸਿੰਘ ਐਡਵੋਕੇਟ ਨਾਲ ਬੱਝਾ ਹੋਇਆ ਸੀ ਤੇ ਉਸ ਨੂੰ ਉਡੀਕ ਰਿਹਾ ਸੀ। ਮੈਨੂੰ ਤੇ ਰਘਬੀਰ ਸਿੰਘ ਹੁਰਾਂ ਨੂੰ ਇਹ ਅਪਣੱਤ ਭਰਿਆ ਸੱਦਾ ਸਵੀਕਾਰ ਕਰਨ ਵਿੱਚ ਕੋਈ ਝਿਜਕ ਨਹੀਂ ਸੀ। ਅਸੀਂ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਫਲੈਟੀਜ਼ ਹੋਟਲ ਦਾ ਬਾਹਰਲਾ ਗੇਟ ਲੰਘ ਕੇ ਸੱਜੇ ਹੱਥ ਸੜਕ ਉੱਤੇ ਤੁਰਨ ਲੱਗੇ। ਸੜਕੋਂ ਪਾਰ ਇੱਕ ਬਹੁ-ਮੰਜ਼ਲੀ ਇਮਾਰਤ ਵੱਲ ਇਸ਼ਾਰਾ ਕਰਕੇ ਜ਼ੋਇਆ ਨੇ ਕਿਹਾ, "ਉਹ ਮੇਰਾ ਦਫ਼ਤਰ ਹੈ, PIA ਦਾ, ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨਜ਼ ਦਾ। ਮੈਂ ਇੱਥੇ ਕੰਮ ਕਰਦੀ ਹਾਂ। ਛੁੱਟੀ ਹੋਣ ਤੋਂ ਪਿੱਛੋਂ ਕਾਨਫਰੰਸ ਉੱਤੇ ਆਈ ਸਾਂ।" ਫਿਰ ਉਸਨੇ ਸੱਜੇ ਹੱਥ ਕਿਸੇ ਬਿਲਡਿੰਗ ਵੱਲ ਇਸ਼ਾਰਾ ਕੀਤਾ, "ਇੱਥੇ ਕਦੇ ਇੰਡੀਅਨ ਰੇਲਵੇਜ਼ ਦਾ ਦਫ਼ਤਰ ਸੀ ਤੁਹਾਡਾ। ਫਿਰ ਕੋਈ ਜੰਗ ਲੱਗੀ, ਸਾਨੂੰ ਗੁੱਸਾ ਆਇਆ ਤਾਂ ਅਸੀਂ ਤੁਹਾਨੂੰ ਸਾੜ ਦਿੱਤਾ। ਬਾਅਦ ਵਿੱਚ ਅਸੀਂ ਸੋਚ ਵਿਚਾਰ ਕੇ ਤੁਹਾਨੂੰ ਸੇਫ ਥਾਂ ਉੱਤੇ ਪਹੁੰਚਾ ਦਿੱਤਾ, ਉੱਧਰ ਸ਼ਹਿਰ ਤੋਂ ਬਾਹਰ-ਬਾਰ।" ਉਹ ਮਿੰਨਾ-ਮਿੰਨਾ ਮੁਸਕਰਾਉਂਦੀ ਹੋਈ ਆਪਣੇ ਵਿਸ਼ੇਸ਼ ਅੰਦਾਜ਼ ਵਿੱਚ ਇੰਡੀਅਨ ਰੇਲਵੇਜ਼ ਦਾ ਦਫ਼ਤਰ ਸੁਰੱਖਿਅਤ ਜਗ੍ਹਾ ਉੱਤੇ ਬਣਾਏ ਜਾਣ ਦੀ ਸੂਚਨਾ ਦੇ ਰਹੀ ਸੀ। 100 ਕੁ ਗਜ਼ ਜਾ ਕੇ ਅੱਗੇ ਇੱਕ ਚੌਂਕ ਸੀ। ਗੋਲ ਆਕਾਰ, ਵੱਡਾ ਅਤੇ ਖੁੱਲ੍ਹਾ।
ਉਹ ਚੌਂਕ ਵਿੱਚ ਪਹਿਲਾਂ ਮਲਿਕਾ ਦਾ ਬੁੱਤ ਹੁੰਦਾ ਸੀ। ਅਸੀਂ ਉਹ ਚੁਕਵਾ ਦਿੱਤਾ ਤੇ ਇੱਥੇ ਕੁਰਾਨ ਟਿਕਾ ਦਿੱਤਾ। ਗੋਲ ਗੁੰਬਦੀ ਛੱਤ ਹੇਠਾਂ ਕੁਰਾਨ ਸ਼ਰੀਫ਼ ਦਾ ਮਾਡਲ ਸੀ। ਖੁੱਲ੍ਹੀ ਹੋਈ ਪਾਕ ਕੁਰਾਨ, ਜਿਵੇਂ ਹੁਣੇ-ਹੁਣੇ ਮਸਤਕ ਨਾਲ ਲਾ ਕੇ ਪੜ੍ਹਨ ਲਈ ਕਿਸੇ ਨੇ ਖੋਲ੍ਹੀ ਹੋਵੇ। ਸਵੇਰੇ ਡਾਕਟਰ ਜਗਤਾਰ ਦੇ ਦੋਸਤ ਨਜ਼ੀਰ ਕੌਸ਼ਰ ਨੇ ਇਸ ਨੂੰ ਕੁਰਾਨ ਦਾ ਬੁੱਤ ਆਖਿਆ ਸੀ। ਉਹਦੇ ਬੋਲਾਂ ਵਿੱਚ ਇਸਲਾਮ ਵਿੱਚ ਬੁੱਤ-ਪ੍ਰਸਤੀ ਦੀ ਮਨਾਹੀ ਉੱਤੇ ਵਿਅੰਗ ਛੁਪਿਆ ਹੋਇਆ ਸੀ। ਜ਼ੋਇਆ ਦੇ ਲਫ਼ਜ਼ਾਂ ਵਿੱਚ ਵੀ ਇਹੋ ਜਿਹੀ ਹੀ ਤੰਜ਼ ਸੀ। ਲੋਕ ਸਾਨੂੰ ਸੜਕੇ-ਸੜਕੇ ਤੁਰੇ ਜਾਂਦਿਆਂ ਦਿਲਚਸਪੀ ਨਾਲ ਵੇਖ ਰਹੇ ਸਨ। "ਸਰਦਾਰ ਜੀ, ਸਤਿ ਸ੍ਰੀ ਅਕਾਲ" ਕਹਿੰਦੇ ਹੋਏ ਤੁਰੇ ਜਾਂਦੇ। ਪਿੱਛਾ ਭੌਂ-ਭੌਂ ਕੇ ਵੇਖਦੇ, ਮੁਸਕਰਾਉਂਦੇ ਤੇ ਕਈ ਚਾਹ-ਪਾਣੀ ਦੀ ਸੁਲ੍ਹਾ ਵੀ ਮਾਰ ਰਹੇ ਸਨ। "ਇਹ ਪੰਜਾਬ ਅਸੈਂਬਲੀ ਹੈ।" ਜ਼ਾਹਿਦ ਹਸਨ ਨੇ ਚੌਕ ਦੇ ਪਿੱਛੇ ਖਲੋਤੀ ਵਿਸ਼ਾਲ ਇਮਾਰਤ ਵੱਲ ਇਸ਼ਾਰਾ ਕੀਤਾ, ਜਿੱਥੇ ਭਗਤ ਸਿੰਘ ਨੇ ਬੰਬ ਸੁੱਟਿਆ ਸੀ। "ਨਹੀਂ, ਬੰਬ ਇੱਥੇ ਨਹੀਂ, ਦਿੱਲੀ ਦੇ ਅਸੈਂਬਲੀ ਹਾਲ ਵਿੱਚ ਸੁੱਟਿਆ ਸੀ। ਤੁਹਾਨੂੰ ਮੁਗਾਲਤਾ ਲੱਗਾ ਹੈ।" ਅਸੀਂ ਉਸ ਨੂੰ ਦਰੁਸਤ ਕੀਤਾ, ਪਰ ਮੇਰੇ ਮਨ ਨੂੰ ਇਹ ਖ਼ਿਆਲ ਥਰਥਰਾ ਗਿਆ, ਭਗਤ ਸਿੰਘ ਜ਼ਰੂਰ ਕਦੀ ਇਹਨਾਂ ਸੜਕਾਂ ਉੱਤੇ ਗੁਜ਼ਰਿਆ ਹੋਵੇਗਾ, ਜਿੱਥੇ ਅਸੀਂ ਇਸ ਸਮੇਂ ਤੁਰ ਰਹੇ ਸਾਂ। ਉਹਨਾਂ ਨੇ ਸਾਨੂੰ ਖੱਬੇ ਹੱਥ ਵੱਡੇ ਹਾਲਾਂ ਵਾਲਾ ਆਲਮ ਆਰਾ ਸਟੂਡੀਓ ਦਿਖਾਇਆ। ਇੱਥੇ ਵੱਡੇ ਸੈਮੀਨਾਰ, ਨਾਟਕ ਤੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਰਹਿੰਦੇ ਹਨ। ਤੁਸੀਂ ਨਜ਼ਮ ਹੁਸੈਨ ਸੈਯਦ ਹੁਰਾਂ ਨੂੰ ਨਹੀਂ ਮਿਲਣਾ? ਉਹ ਏਦਾਂ ਦੇ ਫੰਕਸ਼ਨਾਂ ਲਈ ਘੱਟ-ਵੱਧ ਹੀ ਬਾਹਰ ਨਿਕਲਦੇ ਨੇ। ਮਿਲਣ ਵਾਲੇ ਉਹਨਾਂ ਦੇ ਕੋਲ ਹੀ ਜਾਂਦੇ ਨੇ, ਉਹਨਾਂ ਦੇ ਘਰ। ਉੱਥੇ ਉਹ ਆਪਣੀਆਂ ਗੱਲਾਂ ਸੁਣਾਉਂਦੇ ਨੇ। ਬੜੇ ਡੂੰਘੇ ਸਕਾਲਰ ਨੇ। ਜੇ ਮਿਲਣਾ ਹੋਇਆ ਤਾਂ ਮਿਲਾ ਦਿਆਂਗੀ। ਬੜੀ ਕਦਰ ਹੈ ਉਹਨਾਂ ਦੀ ਮੇਰੇ ਮਨ ਵਿੱਚ। ਮੈਨੂੰ ਵੀ ਉਹਨਾਂ ਨੇ ਹੀ ਕਹਾਣੀਆਂ ਲਿਖਣ ਲਾਇਆ ਹੈ। ਲਿਖਣ ਵਿੱਚ ਉਹ ਜ਼ੁਬਾਨ ਦਾ ਬਹੁਤ ਖ਼ਿਆਲ ਰੱਖਦੇ ਨੇ। ਜ਼ੋਇਆ ਦੇ ਮਨ ਵਿੱਚ ਨਜ਼ਮ ਹੁਸੈਨ ਬਾਰੇ ਡੂੰਘੀ ਕਦਰਦਾਨੀ ਦੇ ਅਹਿਸਾਸ ਸਨ। ਜ਼ੁਬਾਨ ਨੂੰ ਉਹ ਜਾਣ-ਬੁੱਝ ਕੇ ਕੁਝ ਜ਼ਿਆਦਾ ਲਹਿੰਦੀ ਦੀ ਸਥਾਨਕ ਰੰਗਤ ਦਿੰਦੇ ਹਨ। ਡੂੰਘੀ ਗੱਲ ਦੀ ਸਾਦਾ ਬਿਆਨੀ ਉਹਨਾਂ ਦੀ ਕਾਇਲ ਕਰਨ ਵਾਲੀ ਲੱਗਦੀ ਹੈ, ਪਰ ਸਥਾਨਕ ਸ਼ਬਦਾਂ ਦੀ ਬਹੁਲਤਾ ਕੁਝ-ਕੁਝ ਸ਼ਬਦਾਂ ਨੂੰ ਸਮਝਣ ਵਿੱਚ ਔਖ ਪੈਦਾ ਕਰਦੀ ਹੈ। ਮੇਰੀ ਇਸ ਟਿੱਪਣੀ ਦੇ ਜਵਾਬ ਵਿੱਚ ਉਸ ਨੇ ਆਖਿਆ, "ਹਾਂ ਹਾਂ, ਜ਼ੁਬਾਨ ਵੱਲ ਉਹ ਬਹੁਤ ਧਿਆਨ ਦਿੰਦੇ ਹਨ। ਤੁਹਾਡੀਆਂ ਕਹਾਣੀਆਂ ਕਿਹੋ ਜਿਹੀਆਂ ਹਨ?" ਮੈਂ ਪੁੱਛਿਆ ਤਾਂ ਹੱਸਣ ਲੱਗੇ, "ਜਿਵੇਂ ਮੈਂ ਸਾਦਾ ਜ਼ੁਬਾਨ 'ਚ ਗੱਲਾਂ ਕਰਦੀ ਹਾਂ, ਇੰਜ ਨਹੀਂ ਮੇਰੀਆਂ ਕਹਾਣੀਆਂ। ਮੇਰੀਆਂ ਕਹਾਣੀਆਂ ਦੀ ਜ਼ੁਬਾਨ ਵੀ ਔਖੀ ਹੈ।" ਜ਼ੋਇਆ ਨਜ਼ਮ ਹੁਸੈਨ ਸੈਯਦ ਦੀ ਸੱਚੀ ਸ਼ਾਗਿਰਦ ਸੀ ਤੇ ਕੁਝ-ਕੁਝ ਭਾਵੁਕ ਸੀ। "ਚਲੋ, ਲਾਰੰਸ ਗਾਰਡਨ ਵਿੱਚ ਮੈਂ ਤੁਹਾਨੂੰ ਉਹ ਬੋਹੜ ਦਾ ਦਰੱਖ਼ਤ ਵਿਖਾਉਂਦੀ ਹਾਂ, ਜਿਸ ਹੇਠਾਂ ਬੈਠ ਕੇ ਨਜ਼ਮ ਹੁਰੀਂ ਕਿੰਨਾ-ਕਿੰਨਾ ਚਿਰ ਆਪਣੇ ਅੰਦਰ ਉਤਰ ਕੇ ਆਪਣੇ ਨਾਲ ਗੱਲਾਂ ਕਰਦੇ ਹਨ।" ਫਿਰ ਉਸ ਨੇ ਦੱਸਿਆ, ਇਹ ਇਸੇ ਪਾਸੇ ਹੀ ਨਾਲ ਲੱਗਵਾਂ ਲਾਹੌਰ ਦਾ ਮਸ਼ਹੂਰ ਚਿੜੀਆਘਰ ਹੈ। ਮੈਨੂੰ ਚਿੜੀਆਘਰ ਨਾਲ ਜੁੜਿਆ ਲਤੀਫਾ ਯਾਦ ਆਇਆ। ਇੱਕ ਵਾਰ ਕੋਈ ਜੱਟ ਲਾਹੌਰ ਗਿਆ ਤਾਂ ਉਹ ਚਿੜੀਆਘਰ ਵੀ ਵੇਖਣ ਚਲਾ ਗਿਆ। ਉੱਥੇ ਉਹਨੇ ਜ਼ੈਬਰੇ ਵੇਖੇ, ਅਜੀਬ ਤਰ੍ਹਾਂ ਦਾ ਜਾਨਵਰ, ਪਿੰਡੇ ਉੱਤੇ ਕਾਲੀਆਂ ਚਿੱਟੀਆਂ ਧਾਰੀਆਂ। ਉਸਨੇ ਪਹਿਲਾਂ ਤਾਂ ਕਦੀ ਇਹ ਜਾਨਵਰ ਵੇਖਿਆ ਨਹੀਂ ਸੀ, ਪਰ ਫਿਰ ਵੀ ਇਹ ਉਸਨੂੰ ਜਾਣਿਆ ਪਛਾਣਿਆ ਜਿਹਾ ਕਿਉਂ ਲੱਗ ਰਿਹਾ ਸੀ। ਪਿੰਡ ਨੂੰ ਜਾਂਦਿਆਂ ਜਾਂਦਿਆਂ ਉਹਨੇ ਖੁਸ਼ ਹੋ ਕੇ ਚੁਟਕੀ ਮਾਰੀ। ਉਸਨੂੰ ਜਾਨਵਰ ਦੀ ਪਛਾਣ ਆ ਗਈ ਸੀ। ਪਿੰਡ ਵਾਲਿਆਂ ਜਦੋਂ ਪੁੱਛਿਆ, "ਸੁਣਾ ਮਹਿੰਦਰ ਸਿਆਂ, ਲਾਹੌਰ ਗਿਆ ਸੈਂ, ਉੱਥੇ ਕੀ ਕੀ ਵੇਖਿਆ?" ਮਹਿੰਦਰ ਸਿੰਘ ਨੇ ਰਹੱਸ ਉਦਘਾਟਨ ਕੀਤਾ, "ਲੈ ਬਈ, ਮੈਂ ਚਲਾ ਗਿਆ ਲਾਹੌਰ ਦਾ ਚਿੜੀਆਘਰ ਵੇਖਣ। ਯਾਰ, ਇਹ ਅੰਗਰੇਜ਼ ਵੀ ਬੜੀ ਔਂਤਰੀ ਕੌਮ ਆ। ਇਹ ਖੋਤਿਆਂ ਨੂੰ ਵੀ ਸਵੈਟਰ ਪਾ ਕੇ ਰੱਖਦੀ ਐ। ਜ਼ੈਬਰੇ ਦੀਆਂ ਧਾਰੀਆਂ ਉਸ ਲਈ ਖੋਤੇ ਦੇ ਗਲ ਪਿਆ ਸਵੈਟਰ ਸਨ।" ਸਾਰੇ ਦਿਲ ਖੋਲ੍ਹ ਕੇ ਹੱਸੇ। ਅਸੀਂ ਲਾਰੈਂਸ ਬਾਗ ਦਾ ਗੇਟ ਲੰਘ ਰਹੇ ਸਾਂ ਕਿ ਗੇਟ ਲਾਗੇ ਘਾਹ ਉੱਤੇ ਬੈਠੇ ਬੰਦਿਆਂ ਵਿੱਚੋਂ ਇੱਕ ਜਣਾ ਉੱਠ ਕੇ ਮੇਰੇ ਕੋਲ ਆਇਆ। ਮੇਰੇ ਨਾਲ ਹੱਥ ਮਿਲਾਇਆ, ਚਾਹ ਪਾਣੀ ਦੀ ਸੁਲਾਹ ਮਾਰੀ। ਮੇਰੇ ਧੰਨਵਾਦ ਕਰਨ 'ਤੇ ਉਹ ਹੱਥ ਹਿਲਾਉਂਦਾ ਆਪਣੇ ਸਾਥੀਆਂ ਵਿੱਚ ਜਾ ਬੈਠਾ। ਉਹ ਉਹਨਾਂ ਸਾਰਿਆਂ ਦਾ ਪ੍ਰਤੀਨਿਧ ਬਣ ਕੇ ਮੇਰੇ ਕੋਲ ਆਇਆ ਸੀ। ਉਹ ਸਾਰੇ ਉਤਸੁਕ ਨਜ਼ਰਾਂ ਨਾਲ ਸਾਨੂੰ ਵੇਖ ਰਹੇ ਸਨ। ਥੋੜ੍ਹਾ ਅੱਗੇ ਜਾ ਕੇ ਜ਼ੋਇਆ ਇੱਕ ਸਟਾਲ ਤੋਂ ਸਾਡੇ ਵਾਸਤੇ ਠੰਡੇ ਦੀਆਂ ਬੋਤਲਾਂ ਦਾ ਆਰਡਰ ਦੇ ਰਹੀ ਸੀ ਤਾਂ ਇੱਕ ਵਿਅਕਤੀ ਸਾਡੇ ਕੋਲ ਆਇਆ। ਗਲ ਵਿੱਚ ਥੈਲਾ, ਅੱਖਾਂ ਉੱਤੇ ਨਜ਼ਰਾਂ ਦੀਆਂ ਐਨਕਾਂ। "Welcome to Pakistan, ਜੀ ਆਇਆਂ ਨੂੰ। ਪਰ ਕਸ਼ਮੀਰ ਦੇ ਮਸਲੇ ਨੂੰ ਹੱਲ ਕੀਤੇ ਬਿਨਾਂ ਕੁਝ ਨਹੀਂ ਹੋਣਾ। ਉਂਝ ਮੇਰੇ ਲਾਇਕ ਕੋਈ ਖਿਦਮਤ ਹੋਵੇ ਤਾਂ ਦੱਸੋ।" ਕਸ਼ਮੀਰ ਦੇ ਮਸਲੇ ਦਾ ਸਾਡੇ ਕੋਲ ਕੋਈ ਹੱਲ ਨਹੀਂ ਸੀ। ਖਿਦਮਤ ਕਰਨ ਵਾਲੀ ਜ਼ੋਇਆ ਆਰਡਰ ਦੇ ਕੇ ਸਾਡੇ ਕੋਲ ਆ ਗਈ ਸੀ। "ਉਹ ਛੱਡੋ ਜੀ, ਸਾਰੇ ਮਸਲੇ ਹੱਲ ਹੋ ਜਾਣਗੇ ਆਪੇ। ਆਓ ਜੀ, ਆਪਾਂ ਇਹ ਪੌੜੀਆਂ ਉੱਤੇ ਬਹਿ ਕੇ ਬੋਤਲਾਂ ਪੀਵੀਏ।" ਉਸਨੇ ਉਸ ਬੰਦੇ ਨੂੰ ਉੱਤਰ ਦਿੰਦਿਆਂ ਸਾਨੂੰ ਆਪਣੇ ਨਾਲ ਤੁਰਨ ਲਈ ਆਖਿਆ। ਬਾਗ ਵਿੱਚ ਲੱਗੀਆਂ ਬੱਤੀਆਂ ਦੀ ਮੱਧਮ ਰੌਸ਼ਨੀ ਵਿੱਚ ਅਸੀਂ ਸੀਮਿੰਟ ਦੀਆਂ ਬਣੀਆਂ ਪੌੜੀਆਂ ਉੱਤੇ ਬੈਠੇ ਘੁੱਟ-ਘੁੱਟ ਕਰਕੇ ਠੰਡਾ ਪੀ ਰਹੇ ਸਾਂ। ਜ਼ੋਇਆ ਨੇ ਪਿੱਛੇ ਬਾਗ ਦੇ ਹਨੇਰੇ ਵਿੱਚ ਦਰੱਖਤਾਂ ਦੇ ਝੁੰਡ ਵੱਲ ਇਸ਼ਾਰਾ ਕੀਤਾ, "ਉਹ ਅੱਗੇ ਹੈ ਉਹ ਦਰੱਖਤ ਜਿੱਥੇ ਨਜ਼ਮ ਸਾਹਿਬ ਬੈਠਦੇ ਹੁੰਦੇ ਨੇ।" ਅਸੀਂ ਜ਼ੋਇਆ ਤੋਂ ਉਸ ਦੀਆਂ ਕਹਾਣੀਆਂ ਦੀ ਮੰਗ ਕੀਤੀ। ਉਹਨਾਂ ਨੂੰ ਲਿਪੀਆਂਤਰ ਕਰਵਾ ਕੇ ਛਪਵਾਉਣ ਦਾ ਵਾਅਦਾ ਕੀਤਾ। ਉਸ ਸੁਹਿਰਦ ਔਰਤ ਨੇ ਬੜੀ ਬੇਪਰਵਾਹੀ ਨਾਲ ਕਿਹਾ, "ਉਹ ਛੱਡੋ ਜੀ, ਮੈਨੂੰ ਨਹੀਂ ਕੋਈ ਸ਼ੌਕ ਛਪਣ ਛਪਾਉਣ ਦਾ। ਆਪੇ ਛਪ ਛੁਪ ਜਾਣਗੀਆਂ।" ਦੋਸਤ ਤੇ ਅਪਣੱਤ ਭਰੇ ਮਾਹੌਲ ਵਿੱਚ ਕੁਝ ਚਿਰ ਹੋਰ ਗੱਲਾਂ ਕਰਨ ਤੋਂ ਪਿੱਛੋਂ ਅਸੀਂ ਵਾਪਸ ਪਰਤਣ ਦੀ ਤਿਆਰੀ ਕੀਤੀ। ਗੇਟ ਤੋਂ ਬਾਹਰ ਨਿਕਲੇ ਹੀ ਸਾਂ ਕਿ ਇੱਕ ਥਰੀ ਵੀਲਰ ਵਾਲਾ ਅੱਗੇ ਆਇਆ। "ਸਰਦਾਰ ਜੀ, ਦਿੱਲੀ ਤੋਂ ਆਏ ਹੋ?" "ਨਹੀਂ, ਮੈਂ ਜਲੰਧਰ ਤੋਂ, ਅੰਮ੍ਰਿਤਸਰ ਤੋਂ ਆਂ।" ਮੈਂ ਆਖਿਆ, "ਭਲਾ ਦਿੱਲੀ ਤੋਂ ਜੇ? ਮੈਂ ਉੱਥੇ ਗਿਆ ਸਾਂ ਦਿੱਲੀ, ਕਈ ਸਾਲ ਹੋਏ। ਮੇਰਾ ਦੋਸਤ ਹੈ ਉੱਥੇ, ਰਾਜ ਕੁਮਾਰ। ਫਿਰ ਰਾਜ ਕੁਮਾਰ ਵੀ ਇੱਥੇ ਆਇਆ ਸੀ। ਮੈਂ 2 ਹਫ਼ਤੇ ਉਹਨੂੰ ਆਪਣੇ ਘਰ ਹੀ ਰੱਖਿਆ, ਘੁਮਾਇਆ ਫਿਰਾਇਆ, ਖਿਦਮਤ ਕੀਤੀ।
ਐਨੀ ਗੱਲ ਕਹਿ ਕੇ ਉਸਨੇ ਅੱਖਾਂ ਭਰ ਲਈਆਂ ਤੇ ਭੋਲੇ ਭਾਅ ਮੈਨੂੰ ਪੁੱਛਣ ਲੱਗਾ, "ਹੋਰ ਮੈਂ ਉਸ ਲਈ ਕੀ ਕਰ ਸਕਦਾ ਸਾਂ? ਹੋਰ ਕੁਝ ਕਰ ਹੀ ਤਾਂ ਨਹੀਂ ਸਾਂ ਸਕਦਾ।" ਉਸਨੇ ਬੇਵਸੀ ਜ਼ਾਹਰ ਕੀਤੀ। ਉਹ ਆਪਣੇ ਅੰਦਰਲੇ ਭਾਵਾਂ ਨੂੰ ਜ਼ੁਬਾਨ ਦੇਣੀ ਚਾਹ ਰਿਹਾ ਸੀ ਤੇ ਮੈਂ ਉਹਦੇ ਅਣਕਹੇ ਬੋਲਾਂ ਵਿੱਚ ਉੱਤਰ ਰਿਹਾ ਸਾਂ। ਮੇਰੇ ਸਾਥੀ ਅੱਗੇ ਖੜੋਤੇ ਮੈਨੂੰ ਉਡੀਕ ਰਹੇ ਸਨ। ਜ਼ੋਇਆ ਤੇ ਜ਼ਾਹਿਦ ਹਸਨ ਵੱਲ ਵੇਖਦਿਆਂ ਮੈਂ ਉਸ ਬੰਦੇ ਦੀਆਂ ਅੱਖਾਂ ਵਿੱਚ ਅੱਖਾਂ ਗੱਡੀਆਂ, ਉਹਦੇ ਮੋਢੇ 'ਤੇ ਹੱਥ ਰੱਖਿਆ। "ਜੋ ਕੁਝ ਤੁਸੀਂ ਤੇ ਤੁਹਾਡੇ ਜਿਹੇ ਦੋਸਤ ਕਰ ਰਹੇ ਨੇ, ਇਹੋ ਹੀ ਬਹੁਤ ਕੁਝ ਹੈ ਤੇ ਆਪਾਂ ਇੰਨਾ ਕਰਕੇ ਹੀ ਕੁਝ ਨਾ ਕੁਝ ਕਰਦੇ ਰਹੀਏ ਤਾਂ ਸ਼ਾਇਦ ਬਹੁਤ ਕੁਝ ਹੋ ਜਾਵੇ।" ਮੈਂ ਜਿਵੇਂ ਉਹਦੇ ਨਾਲ ਜ਼ੋਇਆ ਹੁਰਾਂ ਨੂੰ ਵੀ ਸੰਬੋਧਿਤ ਸਾਂ। ਪਿਆਰ ਨਾਲ ਇੱਕ ਵਾਰ ਫਿਰ ਮੈਂ ਉਹਦਾ ਮੋਢਾ ਘੁੱਟਿਆ ਤੇ ਅੱਗੇ ਤੁਰ ਪਿਆ। ਉਸਨੇ ਆਪਣੇ ਥਰੀ ਵੀਲਰ ਵੱਲ ਪਰਤਦਿਆਂ ਸੱਜੇ ਹੱਥ ਦੀ ਤਲੀ ਆਪਣੀ ਸੱਜੀ ਅੱਖ ਉੱਤੇ ਫੇਰੀ ਤੇ ਫਿਰ ਮੈਨੂੰ ਤੁਰੇ ਜਾਂਦੇ ਨੂੰ ਮੋਹ ਨਾਲ ਵੇਖਣ ਲੱਗਾ। ਉਹ ਹੁਣੇ ਰਾਜਕੁਮਾਰ ਨੂੰ ਮਿਲ ਕੇ ਵਿਛੜਿਆ ਸੀ।